ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਦਿਲਜਸ ਵੀਰ ਕਹਿੰਦੇ ਹੁੰਦੇ ਨੇ ਕਿ ਹਰ ਕੰਮ ਦੀ ਵੀਡੀਓ ਸ਼ੇਅਰ ਕਰਿਆ ਕਰੋ, ਤੇ ਆਪਾਂ ਉਹਨਾਂ ਦੀ ਗੱਲ ਮੰਨੀ ਆ। ਤੇ ਹੁਣ ਆਪਾਂ ਕਰਦੇ ਸੀ ਕੰਮ ਸ਼ੁਰੂ, ਵੈਸੇ ਤਾਂ ਕਰਿਆ ਬਈ ਆ। ਦੇਖੋ ਹੁਣ ਹੈਗਾ ਜੀ ਸਵੇਰ ਦੇ 8 ਵਜੇ ਨੇ। ਇੱਥੋਂ ਆਪਾਂ ਪਹਿਲਾਂ ਧੋਤਾ ਸੀਗਾ ਥਾਂ। ਗੁੱਡ ਮਾਰਨਿੰਗ ਹਨਾ ਪ੍ਰਭ, ਕੱਟੇ ਨੂੰ ਗੁੱਡ ਮਾਰਨਿੰਗ ਕਹਿਣਾ ਹੈ। ਗੱਗੂ ਨੂੰ ਆਪਣੇ ਤੇਰੇ ਮੂੰਹ ਕਣੀ ਝਾਕਦਾ। ਗੱਗੂ ਆਏ ਓਏ ਗੁਗਲੂ। ਤੇ ਹੁਣ ਆਪਾਂ ਸਿੰਬਰ ਸੰਭਰਾਈ ਕਰਨ ਲੱਗਦੇ ਸੀ, ਸੋਚਿਆ ਨਾਲੇ ਥੋੜਾ ਜਿਹਾ ਵਲੌਗ ਬਣਾ ਲਈਏ। ਦੇਖੋ ਆਪਣੀ ਬੈੜ ਦੀ ਤਿਆਰੀ। ਤੇ ਅੱਜ ਤਰੀਕ ਹੈਗੀ ਆ 26 ਜਨਵਰੀ ਤੇ 2 ਫਰਵਰੀ ਨੂੰ ਇਹਦੇ ਦਿਨ ਪੂਰੇ ਆ। ਆਹ ਦੇਖੋ ਭਲੂਣ ਆਉਂਦੀ ਹੁੰਦੀ ਹੈ ਇਹਦੇ, ਤਾਂ ਹੀ ਵਿੰਗਾ ਟੇਢਾ ਲੇਵਾ ਹੋ ਜਾਂਦਾ। ਕੱਖ ਪੱਠੇ ਦਾ ਪਾਇਆ ਪਿਆ ਇਹਨਾਂ ਨੇ ਗਾਹ। ਹਾਂ ਸੱਚ ਹੈ ਨਾ। ਹੈਪੀ ਰਿਪਬਲਿਕ ਡੇ ਜੀ ਸਾਰਿਆਂ ਨੂੰ।
ਹੈਪੀ ਰਿਪਬਲਿਕ ਡੇ ਸਾਰਿਆਂ ਨੂੰ।
ਹਾਂ, ਹੁਸਨ ਵੱਲੋਂ ਵੀ। ਤੇ ਚਲੋ ਜੀ ਆਪਾਂ ਕਰੀਏ ਆਪਣਾ ਕੰਮ ਧੰਦਾ ਤੇ ਬਣੇ ਰਹੋ ਆਪਣੇ ਬਲੌਗ ਦੇ ਨਾਲ। ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼, ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਇੱਕ ਮੇਰੇ ਸਹਿਣੇ ਵਾਲੇ ਵੀਰ ਨੇ ਕਿਹਾ ਸੀ ਪਿਲਾਂ ਬੰਨ੍ਹ ਦੇ ਭੈਣੇ ਗਾਂ ਦੇ, ਤੇ ਉਹ ਆਪਾਂ ਨੇ ਬੰਨ੍ਹਤੀਆਂ। ਉਹ ਵੈਸੇ ਸੀਲ ਲੱਗਦੀ ਆ, ਫਿਰ ਪਤਾ ਨਹੀਂ ਭਾਈ। ਚਲੋ ਜੀ ਕਰੀਏ ਕੰਮ ਧੰਦਾ ਸ਼ੁਰੂ ਆਪਾਂ। ਚਾਰ ਚੂਰ ਲਾ ਕੇ ਗੱਡੀ ਕਰਤੀ ਸਾਫ਼ ਤੇ ਬਾਕੀ ਕਰਦੇ ਆਂ ਝਾੜੂ ਝੂੜੂ ਲਾਉਣੇ ਆਪਾਂ। ਦੇਖੋ ਇਹ ਕੱਖ ਪੱਠਾ ਲਈ ਬੈਠੀਆਂ ਇੰਨਾ ਇੰਨਾ ਖੁਰਲੀਆਂ 'ਚ। ਹਾਂ ਚਲੋ ਜੀ ਫਿਰ ਮਿਲਦੇ ਹਾਂ। ਘਰ ਦੀਆਂ ਚੁੱਲ੍ਹਾ ਖਰਾਬ।
ਇੱਧਰ ਨੂੰ ਆ ਜਾ ਨੇੜੇ। ਇਹ ਲਿਆਂਦਾ ਆਪਾਂ ਨੇ ਛੋਲਿਆਂ ਦਾ ਛਿਲਕਾ। ਦੋ ਦੋ ਕੋਟੀਆਂ ਪਾਈ ਫਿਰਦੀ ਆਹ ਕੱਢ ਲਈ ਬਾਹਰ। ਕਿੱਥੇ? ਤੇ ਆਹ ਲਿਆਂਦੀਆਂ ਜੀ ਆਪਾਂ ਪਸ਼ੂਆਂ ਵਾਸਤੇ ਗਾਜਰ।
ਵਾਲੀਆਂ।
ਹੂੰ।
ਇੰਨੀਆਂ ਗਾਜਰਾਂ।
ਇਹ ਤਾਂ ਥੋੜ੍ਹਾ ਪੁੱਤ।
ਅਜੇ ਹੋਰ ਵੀ ਆ?
ਹੋਰ ਲਿਆਵਾਂਗੇ।
ਖੇਤੋਂ?
ਭਾਈ।
ਕਿਹੜੇ ਭਾਈ ਤੋਂ?
ਮੰਡੂ।
ਮੰਡੀਓਂ ਲਿਆਂਦੇ ਆ?
ਮੱਝਾਂ ਨੂੰ ਪਾਉਣ।
ਮੱਝਾਂ ਲਿਆਂਦੇ ਆ ਇਹ?
ਹੋਰ ਤੂੰ ਤਾਂ ਸਬਜ਼ੀ ਖਾਂਦੀ ਨਹੀਂ, ਇਹਦੇ ਨਾਲ ਖੂਨ ਵੱਧਦਾ ਹੁੰਦਾ, ਕੈਲਸ਼ੀਅਮ ਬਣਦਾ ਪਸ਼ੂਆਂ 'ਚ।
ਖਾਂਦੀ ਹੋ?
ਤੇ ਖਾਂਦੀ ਤਾਂ ਹੈਗੀ ਆ, ਤਾਂ ਹੀ ਲਿਆਂਦੀਆਂ। ਆਏ ਨਹੀਂ, ਤੋੜ ਕੇ ਸਿੱਟ, ਤੋੜ ਕੇ ਖੁਰਲੀ 'ਚ।
ਬਸ।
ਤੇ ਖਾਂਦੀਆਂ ਹੀ ਆ ਪੁੱਤ। ਤੂੰ ਕੀ?
ਮੈਂ ਵੀ ਤੋੜ ਕੇ।
ਤੂੰ ਵੀ ਤੋੜ ਕੇ ਆ ਪੰਗਾ ਨੇ, ਇੱਥੋਂ ਲੈ ਲਾ, ਲੜੋਗੇ। ਤੋੜ ਕੇ ਸਿੱਟਦੀ ਆਈ ਨਹੀਂ।
ਹਾਏ ਓਏ ਨਿੱਕੀਆਂ, ਮੈਂ ਗੱਲ ਚ ਅੜਾਏਗਾ। ਹਾਂ।
ਨਹੀਂ ਹਟਦੀਆਂ। ਡਰੋ।
ਉਹ ਖੋਲੀ ਚ ਸਿੱਟ ਦੇ। ਮੰਮੀ, ਆ ਮੋਟੀ ਕਿਵੇਂ ਤੋੜਾਂ?
ਤੋੜ ਫਿਰ ਹੁਣ, ਜਾਨ ਹੈ ਨਹੀਂ ਤੇਰੇ 'ਚ।
ਲੈ ਮੈਂ ਤੋੜਾਂ। ਲੈ।
ਸਕੀਮ ਲਾਉਂਦਾ ਸਕੀਮ, ਕੰਧ ਨਾਲ ਲਾ ਕੇ ਆਈ ਸਿੱਟਦੇ, ਆਈ ਸਿੱਟਦੇ।
ਤੋੜਨਾ ਵੈਸੇ। ਨਹੀਂ ਕਰਦੇ ਬਸ ਦੇ।
ਨਹੀਂ ਫਸਦੀ। ਕਿੱਡਾ ਮੂੰਹ ਆ ਦੇਖ ਉਹਦਾ।
ਆ ਕਰੇ।
ਖਾ ਗਈ ਆਵੇ ਹਨਾ, ਜਰਾਕੇ ਪਾਈ ਜਾਂਦੀ।
ਆ ਕਰੇ। ਮੰਮੀ, ਟੱਟੀ ਵਿੱਚ ਕਿਉਂ?
ਹਾਂ। ਨਹੀਂ, ਕੱਟਾ ਨਹੀਂ ਖਾਂਦਾ।
ਟੱਟਾ ਲਾ।
ਇੱਕ ਵੀਰ ਕਹਿੰਦਾ ਸਾਡੇ ਵੀ ਫੈਟ ਘੱਟ ਆਉਂਦੀ ਆ, ਤੇ ਆਪਣੇ ਤਾਂ ਵੀਰੇ ਵੀ ਵਧੀਆ ਆਉਂਦੀ ਆ, ਤੇ ਆਪਾਂ ਪਾਉਂਦੇ ਰਹਿੰਦੇ ਆ ਵੜੇਵਿਆਂ ਦੀ ਖਲ, ਪਤਾ ਨਹੀਂ ਉਹਦਾ ਕਰਕੇ ਫੈਟ ਵਧੀਆ ਆਉਂਦੀ ਆ।
ਹੋਰ ਸਿੱਟੇ
ਉਹ ਠੰਡਾ ਤਾਂ ਚਾਹੁੰਦੀ ਆ।
ਹੋਰ ਮੰਗਦੀ ਆ, ਹੋਰ ਮੰਗਦੀ ਆ ਭਰਾਵਾ।
ਜੌਂਡੀਆ ਦਾ ਤੋੜਿਆ ਪਿਆ ਤੇਰਾ, ਜੌਂਡੀਆ ਦਾ ਤੋੜਿਆ ਪਿਆ ਤੇਰਾ,
ਇਹ ਦੇਖੋ।
ਜੌਂਡੀਅਰ ਤੋੜਤਾ ਇਹਨੇ ਤਾਂ।
YouTube guys.
ਤੇ ਆਪੇ ਸਾਡੇ ਕੰਡਾ ਜੀ ਹਨਾ ਸਾਂਭ ਤਾਂ ਮੈਂ ਨਾ ਪੁੱਤ।
ਕੰਡਾ ਅੱਛਾ।
ਚਲੋ ਜੀ, ਕੰਮ ਧੰਦਾ ਆਪਣਾ ਫਿਨਿਸ਼ਿੰਗ ਸਾਰਾ। ਇਹਨਾਂ ਨੂੰ ਆਪਾਂ ਅੱਜ ਨਵਾਇਆ ਨਹੀਂ, ਕੱਲ੍ਹ ਨਵਾਈਆਂ ਸੀਗੀਆਂ ਇਹ। ਥਾਂ ਥੂੰ ਧੋਤਾ ਇਸੇ 10 ਕੁ ਵਜੇ ਦੇ ਨਾਲ ਆਪਾਂ ਨਿਬੇੜਤਾ ਸੀ ਕੰਮ। ਇਹ ਕੱਲ੍ਹ ਬਾਹਰ ਕੱਢੀ ਸੀ ਨਵਾਉਣ ਵੇਲੇ ਤੇ ਅੱਜ ਅੰਦਰ ਹੀ ਹੈ। ਤੇ ਇੱਕ ਸੱਚ ਗੁੱਡ ਨਿਊਜ਼ ਆਪਣੇ ਤੇ ਆਹ ਕਰਾਈ ਆਪਾਂ ਨੇ ਕੱਲ੍ਹ ਚੈੱਕ, ਤੇ ਇਹ ਵੀ ਆਪਣੀ ਗੱਭਣ 2.75 ਮਹੀਨਿਆਂ ਦੀ, ਜਿਹੜੀ ਨੂੰ ਆਪਾਂ ਕਿਹਾ ਸੀਗਾ ਵੀ ਇਹਨੂੰ ਫਰਨੈਲ ਦੀਆਂ ਗੋਲੀਆਂ ਤੇ ਮੁਸ਼ਕ ਕਪੂਰ ਦੀ ਟਿੱਕੀ ਦਿੱਤੀ ਸੀ। ਤੇ ਸਾਨੂੰ ਤਾਂ ਜੀ ਜਦੋਂ ਕੋਈ ਪਸ਼ੂ ਗੱਭਣ ਨਿਕਲਿਆ ਆਵੇ ਹਨਾ, ਤਾਂ ਵਿਆਹ ਜਿੰਨਾ ਚਾਅ ਚੜ੍ਹ ਜਾਂਦਾ। ਪਹਿਲਾਂ ਕੱਲ੍ਹ ਡਾਕਟਰ ਜਦੋਂ ਮੈਨੂੰ ਪੁੱਛਣ ਲੱਗ ਗਿਆ, ਕਹਿੰਦਾ ਜੀ ਕਿੰਨੇ ਮਹੀਨੇ ਹੋਏ ਆ ਇਹਨੂੰ? 2.5। ਤੇ ਪਹਿਲਾਂ ਤਾਂ ਮੈਂ ਕਿਹਾ ਹਾਏ, ਇਹ ਤਾਂ ਐਂ ਕਹਿੰਦਾ ਵੀ ਖਾਲੀ ਆ, ਮੇਰਾ ਤਾਂ ਅਟੈਕ ਹੋਣ ਵਾਲਾ ਹੋ ਗਿਆ। ਪਰ ਫਿਰ ਉਹ ਕਹਿੰਦਾ ਨਾ ਘਬਰਾਓ ਨਾ, ਕਹਿੰਦਾ ਗੱਭਣ ਹੈ। ਤੇ ਫੇਰ ਹੋਈ ਭਾਈ ਮੈਨੂੰ ਬਹੁਤ ਬਹੁਤ ਖੁਸ਼ੀ। ਤੇ ਲਾਡੋ ਸਾਡੀ ਬੈਠੀ ਹੈ ਲੇਟੀ ਤੇ, ਕਹਿੰਦੀ ਲੈ ਮੈਂ ਰੀਨਾ ਲੇਟੀ ਨਹੀਂ ਨਵਾਉਣੀ ਐ। ਤੇ ਇਹਨਾਂ ਨੂੰ ਨਵਾਉਣੇ ਆਪਾਂ ਕੇਸੀ ਜੀ। ਅੱਜ ਹੈਗਾ ਸੰਡੇ, ਕੱਪੜੇ ਲੱਤੇ ਇਹਨਾਂ ਦੇ ਕੱਢੇ ਪਏ ਆ ਉੱਧਰ। ਬਹਿ ਗਈ ਆਰਾਮਦਾਰੀ ਨਾਲ ਧੁੱਪ 'ਚ। ਹਾਂ, ਤੇ ਮੈਂ ਕਹੀ ਜਾਂਦੀ ਸੀ ਸਾਡੀ ਗਾਂ ਦੇ ਬੰਨੀਆਂ ਪੀਲਾਂ, ਤੇ ਇੱਕ ਤਾਂ ਇਹਨੇ ਖੋਲਤੀ, ਉਹ ਬੈਠੀ ਆ ਮੂੰਹ ਕੋਲੇ ਖੋਲੀ। ਇਹ ਜਮਾ ਨਹੀਂ ਛੱਡਦੀ ਜਦੋਂ ਬੰਨ ਦਿੰਨੇ ਆ। ਲਾਡੋ
ਲਾਡਾ।
ਓਏ ਲਾਡੋ, ਆ ਫੇਰ ਖੋਲਤੀ ਪੁੱਤ। ਉਹ ਛੱਡਦੀ ਨਹੀਂ ਜਮਾ ਵੀ, ਉਹਦੀ ਖੋਲ ਦਿੰਦੀ ਆ। ਆ ਝੋਟੀ ਢਿੱਲੀ ਕਰ ਦਿੰਦੀ ਹੈ ਕਿ ਖਿੱਚ ਖਿੱਚ ਕੇ ਮੂੰਹ ਨਾਲ, ਤੇ ਇਹ ਮੁੜ ਕੇ ਸਿੱਟ ਦਿੰਦੀ ਹੈ। ਤੇ ਆਪਾਂ ਵੀਡੀਓ ਦਾ ਕਰਿਆ ਨਹੀਂ ਸੀ ਐਂਡ, ਤੇ ਸੋਚਿਆ ਨੇ ਐਂਡ ਕਰ ਦਈਏ, ਨਾਲੇ ਬਸ ਵੀਡੀਓ ਕਰ ਦਈਏ ਤੁਹਾਡੇ ਨਾਲ ਸ਼ੇਅਰ। ਤੇ ਆ ਹੈਗਾ ਬਸ ਪਤੰਗਾਂ ਦੀ ਖੌਤ। ਫੇਰ ਚੜਦਾ ਰੱਖ ਦੇ ਫਿਰ। ਹਾਂ, ਮੈਂ ਕਿਹਾ ਸੀ ਨਹੀਂ ਜਾਣਾ ਕੋਠੇ ਤੇ। ਤੇ ਚਲੋ ਜੀ, ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ vlog ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।
ਅੱਖਾਂ 'ਚ ਪਾਣੀ ਆ ਗਿਆ।
ਹੂੰ।
ਅੱਖਾਂ 'ਚ ਪਾਣੀ ਆ ਗਿਆ।
ਕਿਹਦੇ?
ਇਹਦੇ ਕਿਉਂ ਕਿਹੜੀ ਜਾਂਦੇ ਆ।
ਹੂੰ, ਹਾਂ ਨਾ, ਇਹਨੂੰ ਕੱਟੇ ਦੀ ਯਾਦ ਆ ਗਈ ਵਿਚਾਰੀ ਨੂੰ। ਜਦੋਂ ਤੂੰ ਪਿਆਰ ਕਰਦੀ ਹੈ ਨਾ ਇਹਦੇ ਨਾਲ, ਉਦੋਂ ਇਹਨੂੰ ਕੱਟੇ ਦੀ ਯਾਦ ਆ ਗਈ, ਤਾਂ ਹੀ ਰੋਂਦੀ ਹੈ। ਤੂੰ ਵੀ ਸਾਡੇ ਵਰਗੀ ਬਣ ਗਈ ਨਾ ਉਸਨੇ, ਪਸ਼ੂਆਂ ਨੂੰ ਪਿਆਰ ਕਰਨ ਵਾਲੀ ਹੈ।
ਲੱਤ ਮਾਰਨੀ ਸੀ ਲੱਤ।
ਹੈਂ? ਨਾ ਲੋਟ ਕਰਦੀ ਹੈ ਤੈਨੂੰ, ਕਹਿੰਦੀ ਪੈ ਜਾ ਪੈ ਜਾ, ਹਨਾ? ਹਨਾ ਰਾਣੋ, ਪਿਆਰ ਕਰਦੀ ਹੈ ਤੂੰ ਉਸਨੇ ਨੂੰ, ਹੈ ਰਾਣੋ? ਆ ਦੇ ਓਏ, ਦੇਖੀ ਉਹਦੇ ਇੰਜਾਂ ਨਿਕਲੇਗਾ ਉਹਦੇ ਵਿਚਾਰੀ ਦੇ। ਉਹਨਾਂ ਆਪਦੇ ਕੱਟੇ ਦੀ ਯਾਦ ਆਈ ਜਾਂਦੀ ਹੈ ਉਸਨੇ। ਮੰਮੀਆਂ ਨੂੰ ਯਾਦ ਆਉਂਦੀ ਹੈ ਨਾ ਬੱਚਿਆਂ ਦੀ ਐ ਵਿਚਾਰੀ ਨੂੰ। ਚੱਲ ਪੁੱਤ ਮਾਮਾ, ਕਿਉਂ? ਚੱਲ ਚੱਲ।
ਪੈਣਾ।
ਪੈਣਾ ਹੈ, ਉਹਨੇ ਵੀ ਪੈਣਾ ਗਾ। ਆ ਚੱਲ ਗਏ, ਵਗ ਜਾਓ ਕਹਿੰਦੀ। ਆ ਜਾ ਆ ਜਾ।
ਅੱਖਾਂ 'ਚੋਂ ਹੰਝੂ ਆ ਗਏ।
ਹੰਝੂ ਆਈ ਜਾਂਦੇ ਆ, ਹਾਂ।
ਇਹਦੇ ਆ ਜਾਂਦੀ ਹੈ ਰਾਣੋ।
ਹੂੰ।
ਬੜੀ ਪਿਆਰੀ।
ਚਲੋ ਪੁੱਤ।
ਇੱਕ ਮਿੰਟ ਹੋਰ।
ਇੱਕ ਮਿੰਟ ਕੀ ਨਹੀਂ, ਆ ਚੱਲ ਗਈ। ਉਹ ਕਹਿੰਦੀ ਵਗ ਜਾ।